ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸੂੰਗਾ ਦੁਮਾਲਾ ਸਾਹਿਬ ਕਿਵੇਂ ਬੰਨ੍ਹਦੇ ਆ। ਆਓ ਤੁਸੀਂ ਫਿਰ ਦੇਖ ਲਓ। ਪਹਿਲਾਂ ਆਪਾਂ ਨੇ ਚੱਕਿਆ ਆਪਣਾ ਪਰਨ, ਫਿਰ ਆਪਾਂ ਨੇ ਇਹਦਾ ਲੜ ਐਂ ਖੋਲ੍ਹਿਆ ਜੀ। ਫਿਰ ਜੀ ਇਹਨੂੰ ਐਂ ਸਿਰ ਤੇ ਐਂ ਢੱਕ ਲੈਣਾ ਸਿਰ ਨੂੰ। ਤੇ ਫਿਰ ਜੀ ਇਹਨੂੰ ਐਂ ਉੱਤੇ ਚੱਕ ਕੇ ਜਿੱਥੋਂ ਦੀ ਕੀਤਾ ਸੀ ਆਪਾਂ ਨੇ। ਤੇ ਫਿਰ ਜੀ ਮੈਂ ਬੰਨ੍ਹਣਾ ਸਿਖਾ ਰਿਹਾ ਗਾ ਚੰਦ ਵਾਲਾ, ਇਸ ਲਈ ਤੁਸੀਂ ਜਿਹੜਾ ਕੋਈ ਮਰਜ਼ੀ ਬੰਨ੍ਹ ਸਕਦੇ ਹੋਗੇ ਇਸ ਤਰੀਕੇ ਨਾਲ। ਜੀ ਇਹਨੂੰ ਐਂ ਕਰਕੇ ਤੇ ਜੀ ਬਾਅਦ 'ਚ ਫਿਰ ਇੱਕ ਲੜ ਲੰਘਾਉਣਾ ਇੱਥੋਂ ਦੀ, ਇੱਥੋਂ ਦੀ ਐਂ ਲੰਘਾਉਣਾ ਲੜ ਤੇ ਜੀ ਐਂ ਕਰ ਲਓ। ਤੇ ਬਾਅਦ 'ਚ ਫਿਰ ਐਂ, ਤੇ ਫਿਰ ਇਹਦੇ ਉੱਤੋਂ ਦੀ ਐਂ ਲੜ ਲੰਘਾ ਦਿਓ ਜੀ। ਤੇ ਫਿਰ ਇੱਕ ਇਹਦੇ ਉੱਤੋਂ ਦੀ ਇੱਕ ਹੋਰ ਲੜ ਲੰਘਾ ਦਿਓ। ਬਾਅਦ 'ਚ ਫਿਰ ਇਹਨੂੰ ਪਿੱਛੇ ਗੱਡ ਲਓ ਲੜ ਨੂੰ ਤੇ ਜੀ ਬਾਅਦ 'ਚ ਫਿਰ ਇਹਨੂੰ ਐਂ ਸਹੀ ਕਰ ਲਓ ਇੱਥੋਂ ਦੀ ਐਂ ਦੱਬ ਕੇ। ਤੁਹਾਡਾ 1 ਮਿੰਟ ਵਿੱਚ ਵੱਜਣ ਵਾਲਾ ਦੁਮਾਲਾ ਸਾਹਿਬ ਤਿਆਰ ਹੋ ਗਿਆ ਹੈ। ਕਿਹੋ ਜਿਹਾ ਵੱਜਿਆ ਹੈ, ਤੁਸੀਂ ਇਹ ਕਮੈਂਟਾਂ ਵਿੱਚ ਲਿਖਿਓ।